જય ઉરવાળા જય મહામાયા મારો પરમ મિત્ર ભાઈ રંગાભાઈ અને વિખનભાઈ વડવાળા હોટલ સેદપુરના આંગણે ઉપલેટા વડવાળાનું જેવું જેવું ભાઈ હરમનનો ભાવ મારે ત્યાં ખવડાવી થાય એવી રૂડી પરંપરા અને એવા જ રોટલા જેમ ગાડી ઘેરમાં બેઠા હોય સાસણમાં બેસી ਨੂੰ ਮੰਗ ਕਰਤੇ ਕਰਤਾ ਹੋਏ ਉਹ ਨਾਗਿਆ ਕਰੇ ਕਿਰੋਂ ਬਾਗ ਦੀ ਰਬਾਰੇ ਮਾਰਾ ਭਾਈ ਤੇ ਖੂਬ ਸੁਭ ਕਾ ਮਨਾਉਂ ਸੁ ਕੇ ਨਿਹੜੇ ਤੇ ਪਾ ਇਹ ਤੇ ਤੀਜਾਵ ਕਾਗਾ ਤੇ ਦਾ ਮਾਰਾ ਰੋਟਲਾ ਖਾਵਾ ਤੇ ਤੀ ਟੋੜਾ ਤੋੜਦਾ ਜਾਵੇ ਬੋਢਵਾਨੀ ਮੇਰੂ ਚੇ ਮਾਥੇ ਦੇ ਮੋਮਾਇਨਾ ਜੇ ਲੈ ਆਸਿਰਵਾਦ ਸੇ ਮਾਥੇ ਦੇ ਝੋਟ ਲਾ ਦੇ ਨਾ ਛੋਦ ਮਾ ਬਾਲਾ ਜੈ ਬੋਾਈ ਜੈ ਬੋਾਈ